ਇਹ ਚੱਕ ਲਾ, ਠੀਕ ਹੈ ਆਪ ਯਾਰ।
ਹਾਂਜੀ ਹਾਂਜੀ
ਆ ਦੇਖੀ ਲੈ ਬਰੀਕ ਤਾਰਾਂ ਜਮਾ, ਆ ਦੇਖ ਲੱਗੀਆਂ ਪਈਆਂ।
ਹਾਂ, ਆ ਪਹਿਲਣ ਕੱਢ ਦੂ 20-22 ਲੀਟਰ ਦੁੱਧ ਬਾਈ।
ਅੱਛਾ।
ਹਾਂ, ਬਾਹਲਾ ਗੱਪ ਮਾਰੂ ਤਾਂ ਤੂੰ ਐਵੇਂ 30 ਕਹਾ ਲਾ, 32 ਕਹਾ ਲਾ ਹਨਾ।
ਹਾਂ
ਪਰ ਹਾਂ ਵੀ ਪਹਿਲਣ ਦੁੱਧ ਇਹ 20-22 ਪਲੱਸ, ਜਿਹੜੇ ਬੰਦੇ ਨੇ ਟੀਕਾ ਭਰਾਤਾ 100% ਗੱਭਣ ਨਿਕਲੂਗੀ। ਬਰੀਕ ਤਾਰਾਂ ਬਾਈ, ਜਿਹੜਾ ਬੰਦਾ ਟੀਕਾ ਭਰਾ ਦੂ ਜਾ ਕੇ।
ਹਾਂ, ਦੇਖ ਲਓ ਮਿੱਤਰੋ, ਜਿਹੜੀ ਬਹੁਤ ਸੋਹਣੀ ਵੱਛੀ ਆ ਤੇ ਇਹਦੀ ਜਿਹੜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀਗੇ ਬਾਈ ਰੋਹਨ ਕੋਲੇ ਪਿੰਡ ਪਿੱਥੋਂ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਇੱਕ ਵੱਛੀਆਂ ਦਾ ਲਾਟ ਲੈ ਕੇ ਆਏਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਵੱਛੀਆਂ ਰਹਿਣਗੀਆਂ 6, ਤੇ 6 ਵੱਛੀਆਂ ਦੀ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ। ਬਾਕੀ ਜੇ ਤੁਹਾਨੂੰ ਵੱਛੀਆਂ ਜਿਹੜੀਆਂ ਹੈਗੀਆਂ ਸੋਹਣੀਆਂ ਲੱਗੀਆਂ ਨਾ, ਇਹ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਰੋਹਨ ਤੋਂ ਲੈ ਲੈਂਦੇ ਆ। ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਵੀ ਇਸ ਘਰੇ ਰੂਟੀਨ ਦੇ ਵਿੱਚ ਵੱਛੀਆਂ ਹੁੰਦੀਆਂ ਹੀ ਹੁੰਦੀਆਂ ਨੇ। ਜਦੋਂ ਵੀ ਤੁਸੀਂ ਫੋਨ ਕਰੋਗੇ ਨਾ, ਤੇ ਭਲਾ ਤੁਸੀਂ ਨਾ ਵੀਡੀਓ ਕਾਲ ਤੇ ਦੇਖ ਲਿਓ, ਇਸ ਖੁਰਨੀ ਦੇ ਮਤਲਬ ਖੜੀਆਂ ਦਿਸਣਗੀਆਂ ਹੀ ਦਿਸਣਗੀਆਂ ਵੱਛੀਆਂ। ਬਾਕੀ ਦਾ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਆਓ ਕਰਾਂਗੇ ਗੱਲ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਹੈ ਜੀ ਰੋਹਨ, ਪਿੰਡ ਪਿੱਥੋਂ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ। ਰਾਮਪੁਰਾ ਫੂਲ ਤੋਂ ਆਪਣਾ 4 ਕਿਲੋਮੀਟਰ ਪਿੰਡ ਹੈ ਜੀ।
ਠੀਕ ਹੈ।
ਹਾਂ, ਸਿੱਧੂ ਪੱਤੀ ਅੱਡੇ ਕੋਲ ਆਪਣਾ ਘਰ ਆ ਬਾਈ।
ਅੱਛਾ, ਮੈਂ ਜਿਵੇਂ ਪਹਿਲਾਂ ਇੱਕ ਗੱਲ ਕਹਿ ਕੇ ਹਟਿਆਂਗਾ ਰੋਹਨ ਵੀ ਜਦੋਂ ਮਰਜ਼ੀ ਤੁਸੀਂ ਫੋਨ ਕਰੋਗੇ ਤੇ ਵੱਛੀਆਂ,
ਹਾਂਜੀ, ਆਪਣੇ ਕੋਲ ਅਵੇਲੇਬਲ ਹੁੰਦੀਆਂ ਬਾਈ ਤੁਹਾਨੂੰ, ਠੀਕ ਆ। ਆਪਣੇ ਕੋਲੇ ਮਤਲਬ ਕਿ ਰੈਗੂਲਰ ਵੀਡੀਓ ਵੀ ਚੱਲਦੀ ਰਹਿੰਦੀ ਆ ਤੇ ਆਪਣੇ ਕੋਲੇ ਵੱਛੀਆਂ ਅਵੇਲੇਬਲ ਹੀ ਹੁੰਦੀਆਂ, ਪ੍ਰੈਗਨੈਂਟ ਤੇ ਨਾਨ ਪ੍ਰੈਗਨੈਂਟ ਦੋਨੇ ਤਰ੍ਹਾਂ ਦੀਆਂ।
ਠੀਕ ਹੈ, ਹੁੰਦੀਆਂ ਹੁੰਦੀਆਂ। ਠੀਕ ਆ।
ਹਾਂਜੀ।
ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਕੋਲੇ ਜਿਹੜੀਆਂ ਵੱਛੀਆਂ ਰਹਿਣਗੀਆਂ, ਇਹ ਗੱਭਣਾਂ ਨੇ ਕਿ ਹਜੇ ਹੋਣ ਵਾਲੀਆਂ?
ਨਹੀਂ, ਇਹ ਅਫਸਰ ਵੱਛੀਆਂ ਬਾਈ, ਠੀਕ ਆ, ਸਾਰੀਆਂ ਟੋਟਲ ਖੀਰੀਆਂ ਵੱਛੀਆਂ ਬਾਈ, ਠੀਕ ਹੈ।
ਅਫਸਰ। ਅੱਛਾ,
ਮਤਲਬ ਕਿ ਏਜ ਇਹਨਾਂ ਦੀ ਹੈਗੀ ਆ ਮੰਨ ਲਾ 10 ਕੁ, ਮਤਲਬ ਕਿ 10 ਤੋਂ ਸਾਲ ਦੇ ਵਿੱਚ 12-13 ਮਹੀਨੇ ਤੱਕ ਦੀ ਏਜ ਦੀਆਂ ਵੱਛੀਆਂ ਸਾਰੀਆਂ ਹੀ।
ਬਸ ਹਾਂ, ਠੀਕ ਹੈ,
ਹਾਂਜੀ, ਤੇ ਉਹ ਮਤਲਬ ਕਿ ਉਹ ਜਿਹੜੀਆਂ ਉਧਰ ਸੈਕੰਡ ਤੇ ਮਤਲਬ ਕਿ ਫਸਟ ਤੇ ਸੈਕੰਡ ਨੰਬਰ ਆ, ਉਹ ਦੋਨੇ ਹੀਟ ਚ ਆ ਵੱਛੀਆਂ।
ਹਾਂ ਠੀਕ ਹੈ।
ਹਾਂਜੀ, ਆਪਾਂ ਵੈਸੇ ਉਧਰੋਂ ਹੀ ਸਟਾਰਟ ਕਰ ਲੈਂਦੇ।
ਅੱਛਾ, ਕਿਹੜੇ ਪਾਸੋਂ ਸਟਾਰਟ ਕਰੀਏ ਫਿਰ ਆਪਾਂ? ਚਲੋ, ਦੇਖੋ ਜਿਹੜੀਆਂ ਹੈਗੀਆਂ ਨਾ ਕਾਲੀਆਂ ਤੇ ਚਿੱਟੀਆਂ ਵੱਛੀਆਂ, ਡੱਬੀਆਂ ਵਹਿੜਾਂ।
ਹਾਂਜੀ ਹਾਂਜੀ, ਆਹ ਦੇਖੋ ਭਾਈ।
ਪਹਿਲੀ ਵਹਿੜ ਦੀ ਜੇ ਆਪਾਂ ਗੱਲ ਕਰ ਲਈਏ ਹਨਾ, ਇਹ ਉਮਰ ਦੀ ਤਾਂ ਦੰਦਾਂ ਤੋਂ ਹੀ ਜੱਜਮੈਂਟ ਹੋ ਜਾਂਦੀ ਹੈ।
ਹਾਂਜੀ, ਆਹ ਦੇਖੋ ਜੀ,
ਬਾਕੀ ਤੁਸੀਂ ਦੇਖ ਲਓ, ਜਮਾ ਦੰਦਾਂ ਤੋਂ ਖੀਰੀ ਵੱਛੀ ਹੈ। ਬਈ ਉਮਰ ਵਾਲਾ ਪੱਖ ਇਹਦਾ ਵੱਛੀ ਦਾ ਰੋਹਨ ਕਿੰਨੇ ਕੁ ਮਹੀਨਿਆਂ ਦੀ ਉਮਰ ਇਹ?
ਇਹ ਬਸ ਮੰਨ ਲਓ ਕਿ 13 ਕੁ ਮਹੀਨੇ ਦੀ ਵੱਛੀ ਆ ਬਾਈ।
ਠੀਕ ਹੈ,
ਹਾਂ, ਬਾਕੀ ਇਹ ਟੀਕਾ ਲੈਣ ਦੇ ਮਤਲਬ ਕਿ ਇਹ ਹੀਟ 'ਚ ਆ ਵੱਛੀ।
ਹੀਟ ਤੇ ਹੁਣ।
ਹਾਂ, ਬਾਕੀ ਅਗਲੇ ਨੇ ਮਤਲਬ ਕਿ ਟੀਕਾ ਭਰਾਉਣਾ ਹਾਲੇ ਜਾਂ ਹਾਈਟ ਕਰਵਾਉਣੀ ਆ, ਉਹ ਅਗਲੇ ਤੇ ਡਿਪੈਂਡ ਕਰਦਾ ਹਨਾ ਬਾਈ।
ਠੀਕ ਹੈ। ਤੇ ਆਹ ਦੇਖ ਲਓ ਮਿੱਤਰੋ, ਜਿਹੜੀ ਬਹੁਤ ਸੋਹਣੀ ਵੱਛੀ ਆ ਤੇ ਇਹਦੀ ਜਿਹੜੀ ਹੈਗੀ ਆ ਨਾ ਕੱਦ ਕਾਠ ਦੀ ਚੈੱਕ ਕਰ ਲਓ।
ਹਾਂਜੀ ਹਾਂਜੀ,
ਚੈੱਕ ਮੂੰਹ ਦੀ ਦਿਖਾ ਇਧਰਲੇ ਪਾਸੇ। ਲੈ ਵੀ ਆਹ ਦੇਖ ਲਓ ਤੁਸੀਂ, ਫੇਸ ਕੁਆਲਿਟੀ ਜਿਹੜੀ ਹੈਗੀ ਆ ਉਹ ਵਹਿੜ ਦੀ, ਬੋਦੀ ਵਾਲੀ ਵਹਿੜ ਆ ਗਈ।
ਆ ਜਾਓ। ਹਾਂਜੀ,
ਅੱਛਾ ਰੋਹਨ ਵੀਰੇ, ਇਹਨੂੰ ਬੰਨ ਕੇ ਰੱਖ। ਹੁਣ ਹੈ ਹੀਟ ਚ ਹੈ।
ਹਾਂ, ਹੈ ਹੀਟ ਚ ਬਈ, ਆਹ ਦੇਖੋ ਤੇਰੇ ਸਾਹਮਣੇ।
ਆਹ ਦੇਖ, ਛੱਡੀ ਮਾੜੀ ਜੀ ਇੱਕ ਮਿੰਟ।
ਹਾਂ, ਆਹ ਦੇ।
ਇਹ ਦੇਖ ਲਓ ਹੁਣ ਤੁਸੀਂ, ਆਪਾਂ ਮੈਂ ਕਹਿੰਦਾ ਵੀ ਜੇ ਤੂੰ ਪਹਿਲਾਂ ਨਾ ਰੋਕਦਾ, ਇਹ ਚੱਕ ਲਾ, ਠੀਕ ਹੈ, ਸਮਝ ਗਿਆ ਗੱਲ? ਵੀ ਚਲੋ ਇੱਕ ਤਾਂ ਗੱਲ ਹੁੰਦੀ ਆ, ਦੇਖ ਬਰੀਕ ਤਾਰਾਂ ਯਾਰ, ਲੈ ਦੇਖੀ, ਲੈ ਯਾਰ ਨਹੀਂ ਯਾਰ, ਆ ਦੇਖੀ ਇੱਕ ਮਿੰਟ, ਓਹੋ ਮੈਂ ਲੱਗੀਆਂ ਦੇਖੀਆਂ ਆਪ ਯਾਰ।
ਹਾਂਜੀ ਹਾਂਜੀ, ਹਾਂ ਬਾਈ, ਆਹ ਦੇਖ ਲਓ। ਆ ਹਾਂ ਹਾਂਜੀ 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 ਬਾਈ।
ਆ ਦੇਖੀ ਲੈ ਬਰੀਕ ਤਾਰਾਂ ਜਮਾਂ, ਆ ਦੇਖ ਲੱਗੀਆਂ ਪਈਆਂ।
ਹਾਂ ਆ ਸੀ ਬਾਈ।
Very good.
ਹਾਂਜੀ ਹਾਂਜੀ ਬਾਈ, ਚਾਰ ਹੀ ਥਣ ਆ, ਬਹੁਤ ਸੋਹਣੇ ਗੈਪ ਤੇ ਲੱਗੇ ਹੋਏ ਗੁਲਾਬੀ ਥਣ ਦੇਖ।
ਹਾਂ ਠੀਕ ਆ, ਓਕੇ।
ਹਾਂ
ਹੁਣ ਭਣਾ ਦੇਖ ਲੈ ਜਮਾ ਬਰੀਕ ਤਾਰਾਂ, ਇਹ ਤਾਂ ਯਾਰ ਰਹਿ ਵੀ ਸਕਦੀ ਆ ਹਨਾ।
ਹਾਂਜੀ ਹਾਂਜੀ ਬਾਈ, ਜਿਹੜੇ ਬੰਦੇ ਨੇ ਟੀਕਾ ਭਰਾਤਾ 100% ਗੱਭਣ ਨਿਕਲੂਗੀ, ਬਰੀਕ ਤਾਰਾਂ ਬਾਈ, ਜਿਹੜਾ ਬੰਦਾ ਟੀਕਾ ਭਰਾ ਦੂ ਜਾ ਕੇ, ਠੀਕ ਆ ਵੀ ਆਪਾਂ ਨੂੰ 100% ਹਾਂ, ਗੱਪ ਵਾਲੀ ਗੱਲ ਹੀ ਨਹੀਂ ਬਾਈ, ਹਨਾ।
ਹਾਂ ਹੁਣ ਤਾਂ ਗੱਪ ਵਾਲੀ ਗੱਲ ਹੀ ਨਹੀਂ ਰਹੀ ਹਨਾ। ਮੈਨੂੰ ਐ ਲੱਗਦਾ ਜਿਹੜੇ ਭਰਾ ਨੇ ਗੌਰ ਨਾਲ ਵੀਡੀਓ ਦੇਖੀ ਹੋਊਗੀ, ਉਹ ਮਤਲਬ ਗੁੱਛਾ ਥੱਲੇ ਡਿੱਗਿਆ ਯਾਰ ਇਹ ਜਦੋਂ ਚੜੀ ਆ ਇਹ।
ਹਾਂਜੀ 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 ਹਾਂਜੀ।
ਅੱਛਾ, ਇਹਦਾ ਰੇਟ ਰੂਟ ਕੀ ਰਹੂਗਾ?
ਰੇਟ ਬਾਈ ਸਾਰਿਆਂ ਦੇ ਫੋਨ ਤੇ ਹੋਣਗੇ।
ਅੱਛਾ ਜੇ
ਹਾਂਜੀ ਹਾਂਜੀ, ਬਾਕੀ ਸਾਰੀਆਂ ਹੀ ਬਾਈ ਇੱਕੋ ਫਾਰਮ ਚੋਂ ਆਈਆਂ ਵੇ, 6 ਦੀਆਂ 6 ਵੱਛੀਆਂ।
ਠੀਕ ਹੈ।
ਹਾਂਜੀ, ਤੇ ਰਿਕਾਰਡ ਬਾਈ ਆਪਾਂ ਨੂੰ ਸਾਰਾ ਮਿਲ ਜੂਗਾ।
ਅੱਛਾ ਬਾਈ, ਜਿਵੇਂ ਹੁਣ ਤੇਰੇ ਕੋਲ ਦੂਜੇ ਨੰਬਰ ਵਾਲੀ ਵੱਛੀ ਆ ਗਈ ਹਨਾ, ਇਹ ਵੀ ਹੀਟ ਚ ਆ।
ਇਹ ਵੀ ਹੀਟ ਚ ਆ ਬਾਈ ਵੱਛੀ।
ਠੀਕ ਹੈ, ਛੱਡ ਫਿਰ ਕਰਾਂ ਇਹਨੂੰ ਵੀ ਦੇਖ ਕੇ ਕਰਾਂ ਝੱਟ।
ਹਾਂਜੀ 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 ਬਾਈ,
ਇਹ ਆਹ ਦੇਖੋ ਮਿੱਤਰੋ, ਬੜੀ ਪਿਆਰੀ ਵੱਛੀ ਹੈ ਤੇ ਇਹ ਵੱਛੀ ਵੀ ਜਿਹੜੀ ਹੈਗੀ ਹੀਟ ਚ ਆ ਹੁਣ। ਲੈ ਆਹ ਦੇਖ ਲਓ ਤੁਸੀਂ, ਠੀਕ ਹੈ। ਮੂੰਹ ਦੀ ਸੁਨੱਖੀ ਆ ਗਈ, ਹਾਈਟ ਚੰਗੀ ਹੈ, ਲੈ ਜਾ ਕਰਾਂ ਲੰਮੀ ਤੁਰ ਕੇ ਦਿਖਾ ਦੇ ਸਾਨੂੰ। ਇਹ ਕੱਦ ਕਾਠ ਦੀ ਤੁਸੀਂ ਜੱਜਮੈਂਟ ਲਾ ਲਓ, ਵੱਛੀ ਇਹ ਵੀ ਹੀਟ ਚ ਆ ਬਾਈ ਕਹਿੰਦਾ। ਤੇ ਆਹ ਵੱਛੀ ਆਪਾਂ ਦਿਖਾਈ ਦਿੱਤੀ। ਇਹ ਵੱਛੀ ਦੀ ਉਮਰ ਦੀ ਆਪਾਂ ਗੱਲ ਕਰ ਲਈਏ ਬਾਈ।
ਆਹ ਦੇਖ ਬਾਈ, ਖੜ ਜਾ, ਬੰਨ ਕੇ ਦਿਖਾਉਣਾ ਤਾਂ ਬਾਈ।
ਦਿਖਾ ਦੇ ਵੀਰੇ, ਦਿਖਾ ਦੇ। ਇਹ ਲੈ ਵੀ ਆ ਵੀ ਚੈੱਕ ਕਰ ਲਓ ਵਹਿੜ, ਇਹ ਵੀ ਖੀਰੀ ਆ ਗਈ। ਠੀਕ ਆ।
ਹਾਂਜੀ,
ਅੱਛਾ, ਜਿਵੇਂ ਆਪਣੇ ਕੋਲ ਤੀਜੇ ਨੰਬਰ ਵਾਲੀ ਆ ਗਈ ਜਿਹੜੀ, ਇਹ ਵੀ ਖੀਰੀ ਆ, ਇਹ ਵੀ ਖੀਰੀ ਹੈ, ਹੈਂ।
ਆਹ ਦੇਖ ਬਾਈ ਸਾਰਾ। ਹਾਂਜੀ ਹਾਂਜੀ ਬਾਈ।
ਠੀਕ ਹੈ, ਵੈਰੀ ਗੁੱਡ। ਉਮਰ ਦੀ ਗੱਲ ਕਰ ਲਈਏ ਆਪਾਂ ਵੈਸੇ 9 ਕੁ ਮਹੀਨੇ ਕਿ 10 ਕੇ 12 ਕੇ ਸਾਲ ਕਿਵੇਂ ਕੁਛ ਆ?
ਹਾਂਜੀ ਬਾਈ, ਇਹ 10 ਕੁ ਮਹੀਨੇ ਦੀ ਵੱਛੀ ਆ।
ਠੀਕ ਹੈ।
ਹਾਂਜੀ ਹਾਂਜੀ
ਇਹਦਾ ਪ੍ਰਿੰਟ ਵੀ ਚੈੱਕ ਕਰ ਲਓ ਤੁਸੀਂ। ਲੈ ਵੀ ਆਹ ਦੇਖੋ ਤੁਸੀਂ, ਪ੍ਰਿੰਟ ਵਾਈਜ਼ ਜਿਹੜੀਆਂ ਵੱਛੀਆਂ ਹੈਗੀਆਂ ਨਾ, ਆਪਾਂ ਤਿੰਨ ਦਿਖਾਤੀਆਂ, ਤਿੰਨੇ ਸੋਹਣੀਆਂ ਨੇ। ਬੰਦੇ ਵੀਰੇ। ਬਾਕੀ ਜਿਹੜੀ ਹੈਗੀ ਨਾ ਰੇਟ ਦੀ ਗੱਲਬਾਤ ਹੈ ਜਿਹੜੀ, ਉਹ ਮੈਂ ਤੁਹਾਨੂੰ ਦੱਸ ਦਿੰਦਾ, ਉਹ ਫੋਨ ਤੇ ਰਹਿ ਜੂ ਕਿ ਕਿਸੇ ਬੰਦੇ ਨੇ ਕੋਈ ਵੱਡੀ ਵਹਿੜ ਲੈਣੀ ਹੁੰਦੀ ਹੈ, ਛੋਟੀ ਲੈਣੀ ਹੁੰਦੀ ਹੈ, ਫਿਰ ਜੋੜੇ ਦਾ ਰੇਟ ਹੋ ਜਾਂਦਾ। ਜੇ ਕਿਸੇ ਨੇ ਪੰਜੇ ਛੇ ਇਕੱਠੀਆਂ ਲੈਣੀਆਂ ਹੁੰਦੀਆਂ, ਫਿਰ ਉਹੇ ਜਿਹੀ ਗੱਲਬਾਤ ਹੋ ਜਾਂਦੀ ਆ।
ਹਾਂਜੀ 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 ਵੀਰੇ, ਫਿਰ ਆਪਾਂ ਵੈਸੇ ਜੇ ਬੰਦਾ ਕੋਈ ਇਕੱਠੀਆਂ ਵੱਛੀਆਂ ਲਊਗਾ ਤਾਂ ਵਧੀਆ, ਮਤਲਬ ਕਿ ਉਹਨਾਂ ਨਾਲ ਸੌਦਾ ਛੇਤੀ ਹੋ ਜਾਂਦਾ ਬਾਈ।
ਠੀਕ ਆ। ਤੇ ਜਿਵੇਂ ਆਹ ਆ ਗਈ ਇੱਕ ਯਾਰ, ਇਹਦੀ ਤਾਂ ਯਾਰ ਮੈਨੂੰ ਐਂ ਦੱਸ ਸਮੀ ਪਲੀ ਜ਼ਿਆਦੇ ਐ ਤਾਂ ਟਿੱਕਾ ਮੱਥੇ 'ਚ, ਲੈ ਖੀਰੀ ਹੈ ਵੀ, ਵੈਰੀ ਗੁੱਡ।
ਹਾਂ, ਆਹ ਦੇਖ ਬਾਈ।
ਬਾਕੀ ਮਿੱਤਰੋ ਜਦੋਂ ਤੁਸੀਂ ਇੱਥੇ ਆਓਗੇ, ਗੁਲਾਬੀ ਹੈ ਨਾ,
ਹਾਂਜੀ, ਗੁਲਾਬੀ ਥਣ ਆ ਬਾਈ, ਪਲੀ ਪੁਲੀ ਨਜਾਇਜ਼ ਆ ਵੱਛੀ, ਫੇਸ ਕੁਆਲਿਟੀ ਠੀਕ ਆ।
ਹਾਂ
ਆਹ ਦੇਖ, ਜਾਨ ਪ੍ਰਾਣ ਵਾਲੀਆਂ ਵੱਛੀਆਂ, ਕੋਈ ਲਿੱਸੀਆਂ ਫਿੱਕੀਆਂ ਨਹੀਂ ਹੈਗੀਆਂ ਬਾਈ।
ਲੈ ਮੈਂ ਕਹਿੰਦਾ ਤੈਨੂੰ ਤਾਂ ਇਹ ਖਿੱਚ ਕੇ ਕੀ ਲੈ ਜਾ ਯਾਰ, ਲੈ ਜਾ। ਲੈ ਆਹ ਦੇਖੋ ਵੱਛੀ, ਆਹ ਸਮੀ ਪਲੀ ਵੱਛੀ ਬਹੁਤ ਆ ਹਨਾ।
ਹਾਂ
ਵੈਰੀ ਗੁੱਡ। ਬੰਨਦੇ ਵੀਰੇ, ਬੰਨਦੇ। ਲੈ ਵੀ ਆਹ ਦੇਖੋ, ਮੈਂ ਕਹਿੰਦਾ ਨਾ ਯਾਰ ਜਿਹੜੀ ਥੱਲੋਂ ਆ ਗੁਲਾਬੀ, ਮੈਂ ਦਿਖਾਈ ਦਿੰਦੇ ਆ ਬਸ, ਇਹ ਥਣ ਜਮਾ ਗੁਲਾਬੀ ਆ ਹਨਾ।
ਹਾਂਜੀ ਹਾਂਜੀ, ਗੁਲਾਬੀ ਥਣ ਸਾਰੀਆਂ ਬੱਚੀਆਂ।
ਅੱਛਾ, ਜਿਹੜੀ ਆ ਆ ਗਈ, ਇਹ ਵੀ ਖੀਰੀ, ਵੈਰੀ ਗੁੱਡ। ਠੀਕ ਆ। ਬਾਕੀ ਇੱਥੇ ਆ ਕੇ ਭਰਾ ਚੈੱਕ ਕਰ ਲੈਣਗੇ ਹਨਾ ਤਸੱਲੀ।
ਹਾਂਜੀ ਹਾਂਜੀ ਹਾਂਜੀ, ਬਾਕੀ ਬਾਈ ਜਿਹੜੀ ਦੰਦਾਂ ਤੋਂ ਆਪਣੀ, ਇਹ ਦੰਦਾਂ ਤੋਂ ਥਣਾਂ ਤੋਂ ਆਪਣੀ ਗਾਰੰਟੀ ਹੁੰਦੀ ਆ ਬਾਈ ਬੰਦੇ ਦੇ ਘਰ ਤੱਕ ਦੀ।
ਹਾਂ ਠੀਕ ਆ। ਨਹੀਂ ਯਾਰ, ਜਿਹੜੀ ਤੇਰੀ ਆਹ ਵੱਛੀ ਹੈ ਨਾ ਮਿੱਤਰਾ, ਜੇ ਕਿਤੇ ਇਹ ਮਾੜੀ ਜਿਹੀ ਸੰਭਾਈ ਚ ਆ ਗਈ ਨਾ, ਤੇ ਇਹਦਾ ਤੂੰ ਐਂ ਦੇਖੀ ਮੱਥੇ ਦੇ ਉੱਤੇ ਨਾ ਚਾਰ ਚਾਰ ਉਂਗਲਾਂ ਦੀ ਬੁੱਧੀ ਕੱਢ ਲੂ ਤੇ ਬਾਕੀ ਬਰੀਡ ਕਨੀ।
ਹਾਂ ਬਾਹਰ ਦੇਖ ਕੰਨ ਛੋਟਾ ਛੋਟਾ ਬਾਈ, ਬਰੀਡ ਦੇ ਪੱਖ ਤੋਂ ਵੀ ਬਹੁਤ ਸੋਹਣੀ ਵੱਛੀ ਆ।
ਠੀਕ ਹੈ।
ਬਾਕੀ ਹਾਂ, ਜਿਹੜੇ ਸਮਾਈ ਕਰ ਲੂਗਾ ਬੰਦਾ, ਮਤਲਬ ਕਿ ਇਹ ਸਾਰੀਆਂ ਹੀ ਵੱਛੀਆਂ ਹੀ, ਮਤਲਬ ਕਿ ਤਾਂ ਜਿਹੜੀਆਂ ਉਹ ਤਾਂ ਹੈਗੀ ਹੀਟ 'ਚ ਹੀ। ਇਹ ਬਸ ਐ ਮੰਨ ਲਾ ਦੋ ਦੋ ਐ ਮਤਲਬ ਕਿ ਇੱਕ ਇੱਕ ਇਕੱਠਾ।
ਦੋ ਦੋ ਚਾਰ ਚਾਰ ਮਹੀਨਿਆਂ ਚ ਯਾਰ ਮੈਨੂੰ ਐਂ ਲੱਗਦਾ ਤਾਂ ਹੀਟ ਚ ਆਉਣ ਵਾਲੀਆਂ ਹਨਾ।
ਹਾਂ ਹਾਂਜੀ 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 ਵੀਰੇ।
ਬਾਕੀ ਯਾਰ ਮੈਂ ਤੈਨੂੰ ਦੱਸਾਂ ਗੱਲ ਵੀ ਬਾਕੀ ਫੀਡ ਪੈ ਗਈ ਯਾਰ, ਫੀਡ ਤੇ ਗੱਲਬਾਤ ਰਹਿੰਦੀ ਹੈ।
ਹਾਂ, ਫੀਡ ਤੇ ਗੱਲ।
ਅੱਛਾ ਯਾਰ, ਜਿਹੜਾ ਤੇਰਾ ਆਹ ਨਗੀਨਾ ਆ ਗਿਆ, ਇੱਕ ਮਿੰਟ ਖੜ ਜਾ ਇਹ।
ਪੰਜਾਬ ਵਾਲੀ ਜਰਸੀ ਆ ਬਾਈ ਇਹ, ਕੋਈ ਤੂੰ ਆਪ ਪਹਿਲਾਂ ਤੂੰ ਆਪ ਦੇਖ ਲੈ ਬਾਈ।
ਹਾਂ
ਠੀਕ ਆ, ਉਹ ਹਿਮਾਚਲ ਵਾਲੀ ਜਰਸੀ ਨਹੀਂ।
ਠੀਕ ਹੈ, ਖੀਰੀ, ਵੈਰੀ ਗੁੱਡ।
ਹਾਂਜੀ ਹਾਂਜੀ
ਪੰਜਾਬ ਵਾਲੀ ਜਰਸੀ ਥੱਲੋਂ ਮੈਂ ਦਿਖਾਤੀ ਥਣਾਂ ਤੋਂ। ਲੈ ਵੀ ਆਹ ਦੇਖ ਲਓ ਤੁਸੀਂ, ਜਰਸੀ ਨਸਲ ਦੀ ਵਹਿੜ ਆ ਗਈ। ਤੇ ਇਹਦੀ ਯਾਰ ਮੈਨੂੰ ਐਂ ਦੱਸ ਵੀ ਤੇਰੇ ਆਈਡੀਆ ਮੁਤਾਬਕ ਕੋਈ ਪਹਿਲੇ ਸੂਏ ਕਿੰਨਾ ਕੁ ਦੁੱਧ ਵਾਲੀ ਆਪਾਂ ਕਹਿ ਸਕਦੇ ਹਾਂ?
ਹਾਂਜੀ ਹਾਂਜੀ। ਪਹਿਲਾਂ ਮਤਲਬ ਕਿ ਬਾਈ ਇਹ ਪਹਿਲਣ ਕੱਢ ਦੂ 20-22 ਲੀਟਰ ਦੁੱਧ ਬਾਈ।
ਅੱਛਾ
ਹਾਂ, ਬਾਹਲਾ ਗੱਪ ਮਾਰੂ ਤਾਂ ਤੂੰ ਐਵੇਂ 30 ਕਹਾ ਲਾ, 32 ਕਹਾ ਲਾ ਹਨਾ, ਪਰ ਹਾਂ ਵੀ ਪਹਿਲਣ ਦੁੱਧ ਇਹ 20-22 ਪਲੱਸ ਮਤਲਬ ਕਿ ਕੱਢ ਦੂ ਆਰਾਮ ਨਾਲ ਦੁੱਧ।
ਹਾਂ ਠੀਕ ਹੈ ਗੱਲ,
ਹਾਂਜੀ ਹਾਂਜੀ, ਬਹੁਤ ਚੰਗੀ, ਮਤਲਬ ਕਿ ਇਹਦਾ ਮਦਰ ਕਾਰਡ ਵੀ ਬਹੁਤ ਚੰਗਾ ਬਾਈ।
ਠੀਕ ਹੈ।
ਹਾਂਜੀ ਹਾਂਜੀ।
ਨਹੀਂ ਥੱਲੋਂ ਵੀ ਸਾਫ਼ ਆ ਹਨਾ। ਨਾਲੇ ਯਾਰ ਕੱਚੀਆਂ ਵੱਛੀਆਂ ਆ ਗਈਆਂ ਬਾਈ ਕੋਲੇ ਸਾਰੇ ਦੀਆਂ ਸਾਰੀਆਂ। ਲੈ ਵੀ ਆਹ ਦੇਖ ਲਓ ਤੁਸੀਂ ਹਨਾ, ਵੱਛੀਆਂ ਆਪਾਂ ਕੱਲੀਆਂ ਕੱਲੀਆਂ ਦਿਖਾਤੀਆਂ। ਤੇ ਬਾਕੀ ਆਹ ਵੀ ਦੇਖ ਲਓ ਥੱਲੋਂ, ਇਹਦੇ ਵੀ ਥਣ ਦਿਖਾ ਦਈਏ ਦੁਬਾਰੇ ਹਨਾ। ਲੈ ਫਲੀਆਂ ਵਰਗੇ ਥਣ ਆ। ਅੱਛਾ ਲਾਸਟ ਨੰਬਰ ਬੋਲੀਂ ਬਾਈ।
ਨੰਬਰ ਹੈ ਜੀ 98887 38550।
ਠੀਕ ਹੈ, ਇਹ ਨੰਬਰ ਆ ਗਿਆ।
ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਤੇਰੇ। ਲਓ ਵੀ ਦੇਖੋ, ਇਹ ਸੀ ਪਿੱਥੋਂ ਪਿੰਡ ਵਾਲਾ ਰੋਹਣ ਤੇ ਵੱਛੀਆਂ ਅੱਜ ਸੀਗੀਆਂ 6, 6 ਦੀਆਂ 6 ਆਪਾਂ ਤੁਹਾਨੂੰ ਦਿਖਾਤੀਆਂ। ਪਹਿਲੀਆਂ ਦੋ ਵੱਛੀਆਂ ਦਾ ਤੁਸੀਂ ਮਤਲਬ ਲਿਜਾ ਕੇ ਤੁਸੀਂ ਘਰੇ ਟੀਕਾ ਵੀ ਭਰਾ ਸਕਦੇ ਹੋ, ਬਾਈ ਕਹਿੰਦਾ ਹੀਟ ਚ ਆ ਹਨਾ। ਬਾਕੀ ਸਾਫ ਸੁਥਰੀਆਂ ਵੱਛੀਆਂ ਨੇ, ਕਿਵੇਂ ਲੱਗੀਆਂ ਤੁਹਾਨੂੰ? ਬਾਕੀ ਜਿਹੜੇ ਭਰਾ ਨਾ ਵੀਡੀਓ ਸ਼ੇਅਰ ਕਰਦੇ ਹੁੰਦੇ ਆ, ਉਹਨਾਂ ਭਰਾਵਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।